ਆਪਣੇ ਹੱਥਾਂ ਨੂੰ ਉਠਾ ਕੇ ਬੋਲਾਂਗੇ ਹਾਲੇਲੂਇਆ ਔਰ ਜ਼ੋਰ ਦੀ ਤਾੜੀ ਦੇ ਨਾਲ ਪਰਮੇਸ਼ਵਰ ਦੇ ਨਾਮ ਦੀ ਮਹਿਮਾ ਕਰਾਂਗੇ। ਸੋ ਹੁਣ ਸਮਾਂ ਹੈ ਗਵਾਹੀਆਂ ਦਾ। ਸੋ ਆਪਣੇ ਵਿਚਕਾਰ ਪਹਿਲੀ ਗਵਾਹੀ ਹੈ ਭੈਣ ਜਸਵੰਤ ਕੌਰ ਚੂੜਪੁਰ ਤੋਂ, ਆਪਣੀ ਜਗ੍ਹਾ ਤੇ ਖੜੇ ਹੋ ਜਾਣ। ਸੋ ਇਹਨਾਂ ਦੀ ਗਵਾਹੀ ਹੈ ਕਿ ਰਾਤ ਇਹਨਾਂ ਦੇ ਪੇਟ ਦੇ ਵਿੱਚ ਕਾਫੀ ਜ਼ਿਆਦਾ ਦਰਦ ਸੀਗਾ। ਇਹ ਡਾਕਟਰ ਦੇ ਕੋਲ ਵੀ ਗਏ, ਇੰਜੈਕਸ਼ਨ ਵੀ ਲਵਾਏ ਤੇ ਡ੍ਰਿਪਾਂ ਵਗੈਰਾ ਵੀ ਲਗਵਾਈਆਂ, ਪਰ ਇਹਨਾਂ ਨੂੰ ਕੋਈ ਫਰਕ ਨਹੀਂ ਪਿਆ। ਤਾਂ ਫਿਰ ਇਹਨਾਂ ਨੇ ਰੱਬ ਦੇ ਦਾਸ ਤੋਂ ਪ੍ਰੇਅਰ ਕਰਵਾਈ ਤਾਂ ਉਸੇ ਟਾਈਮ ਇਹਨਾਂ ਨੂੰ ਸ਼ਿਫਾ ਮਿਲੀ। ਸਭ ਜਣ ਜ਼ੋਰ ਦੀ ਤਾੜੀ ਦੇ ਨਾਲ ਪਰਮੇਸ਼ਰ ਦੇ ਨਾਮ ਦੀ ਮਹਿਮਾ ਕਰਾਂਗੇ। ਸੋ ਅਗਲੀ ਗਵਾਹੀ ਹੈ ਆਪਣੇ ਵਿਚਕਾਰ ਭੈਣ ਗੁਰਦੇਵ ਕੌਰ ਖੜਿਆਲ ਤੋਂ, ਆਪਣੀ ਜਗ੍ਹਾ ਤੇ ਖੜੇ ਹੋ ਜਾਣ। ਸੋ ਇਹਨਾਂ ਦੀ ਗਵਾਹੀ ਹੈ ਕਿ ਇਹ ਇੱਕ ਬੇਟੀ ਨੂੰ ਚਰਚ ਦੇ ਵਿੱਚ ਆਪਣੇ ਨਾਲ ਲੈ ਕੇ ਆਏ ਨੇ। ਉਸ ਬੇਟੀ ਨੂੰ ਕੋਈ ਪ੍ਰੋਬਲਮ ਸੀਗੀ, ਪਰ ਉਹ ਬੇਟੀ ਚਰਚ ਦੇ ਵਿੱਚ ਆ ਕੇ ਹੁਣ ਬਿਲਕੁਲ ਠੀਕ ਆ, ਪਰਮੇਸ਼ਵਰ ਨੇ ਸ਼ਿਫਾ ਦਿੱਤੀ ਆ। ਸਭ ਜਣ ਜ਼ੋਰ ਦੀ ਤਾੜੀ ਨਾਲ ਪਰਮੇਸ਼ਵਰ ਦੇ ਨਾਮ ਦੀ ਮਹਿਮਾ ਕਰਾਂਗੇ। ਸੋ ਅਗਲੀ ਗਵਾਹੀ ਆ ਭੈਣ ਜਸਪ੍ਰੀਤ ਕੌਰ ਲਾੜ ਬੰਜਾਰਾ ਕਲਾਂ ਤੋਂ, ਉਹ ਵਲੰਟੀਅਰ ਨੇ। ਤਾਂ ਉਹਨਾਂ ਦੀ ਗਵਾਹੀ ਹੈ ਕਿ ਇਹਨਾਂ ਦੀ ਭੈਣ ਦੇ ਜੋ ਦਿਲ ਦਾ ਆਪਰੇਸ਼ਨ ਹੋਣਾ ਸੀਗਾ, ਸਟੰਟ ਪੈਣੇ ਸੀ ਦਿਲ ਦੇ ਵਿੱਚ, ਤਾਂ ਡਾਕਟਰਾਂ ਨੇ ਜਵਾਬ ਦੇਤਾ ਸੀਗਾ, ਪਰ ਇਹਨਾਂ ਨੂੰ ਪਰਮੇਸ਼ਵਰ ਦੇ ਉੱਤੇ ਵਿਸ਼ਵਾਸ ਸੀਗਾ। ਇਹਨਾਂ ਨੇ ਰੱਬ ਦੇ ਦਾਸ ਤੋਂ ਆਪਣੀ ਭੈਣ ਦੇ ਲਈ ਪ੍ਰੇਅਰ ਕਰਵਾਈ ਤਾਂ ਇਹਨਾਂ ਦੀ ਭੈਣ ਬਿਲਕੁਲ ਠੀਕ ਆ। ਸਭ ਜਣ ਜ਼ੋਰ ਦੀ ਤਾੜੀ ਦੇ ਨਾਲ ਪਰਮੇਸ਼ਵਰ ਦੇ ਨਾਮ ਦੀ ਮਹਿਮਾ ਕਰਾਂਗੇ। ਸੋ ਅਗਲੀ ਗਵਾਹੀ ਆ ਆਪਣੇ ਵਿਚਕਾਰ ਭੈਣ ਕਰਨੈਲ ਕੌਰ ਨਵੇਂ ਗਾਂਵ ਤੋਂ, ਆਪਣੀ ਜਗ੍ਹਾ ਤੇ ਖੜੇ ਹੋ ਜਾਣ। ਸੋ ਇਹਨਾਂ ਦੀ ਗਵਾਹੀ ਹੈ ਕਿ ਇਹ ਇਹਨਾਂ ਨੇ ਕਿਸੇ ਗੱਡੀ ਵਾਲੇ ਤੋਂ ਲਿਫਟ ਲਈ ਸੀਗੀ, ਤਾਂ ਇਹਨਾਂ ਨੂੰ ਨਹੀਂ ਪਤਾ ਸੀ ਕਿ ਉਹ ਕਿਹੋ ਜਿਹੇ ਬੰਦੇ ਨੇ, ਕਿਹੋ ਜਿਹੇ ਨਹੀਂ। ਤਾਂ ਜਿਹੜੇ ਗੱਡੀ ਦੇ ਵਿੱਚ ਬੈਠ ਕੇ ਉਹਨਾਂ ਨੇ ਇਹਨਾਂ ਦੇ ਕੰਨ ਦੇ ਵਿੱਚ ਜੋ ਸੋਨੇ ਦੇ ਰਿੰਗ ਪਾਏ ਹੋਏ ਸੀ, ਉਹਨਾਂ ਨੇ ਕੱਢ ਲਏ ਸੀਗੇ, ਪਰ ਫਿਰ ਵੀ ਇਹਨਾਂ ਨੂੰ ਪਰਮੇਸ਼ਵਰ ਤੇ ਵਿਸ਼ਵਾਸ ਸੀਗਾ। ਇਹਨਾਂ ਨੇ ਪਰਮੇਸ਼ਵਰ ਦੇ ਅੱਗੇ ਪ੍ਰਾਰਥਨਾ ਕੀਤੀ ਤਾਂ ਪਰਮੇਸ਼ਵਰ ਨੇ ਇਹਨਾਂ ਨੂੰ ਦਲੇਰੀ ਵਾਲਾ ਆਤਮਾ ਦਿੱਤਾ, ਹਿੰਮਤ ਵਾਲਾ ਆਤਮਾ ਦਿੱਤਾ। ਤਾਂ ਇਹਨਾਂ ਨੇ ਆਪਣੇ ਰਿੰਗ ਉਹਨਾਂ ਤੋਂ ਵਾਪਸ ਖੋਹ ਲਏ ਔਰ ਉਹਨਾਂ ਨੂੰ ਬੜੇ ਹੀ ਸਖਤ ਸੁਭਾਅ ਦੇ ਵਿੱਚ ਕਿਹਾ ਕਿ ਜਾਂ ਤਾਂ ਤੁਸੀਂ ਮੈਨੂੰ ਗੱਡੀ ਦੇ ਵਿੱਚ ਉਤਾਰ ਦਿਓ, ਨਹੀਂ ਫਿਰ ਤੁਸੀਂ ਆਪ ਹੀ ਸੋਚ ਲਓ। ਉਹਨਾਂ ਨੇ ਗੱਡੀ ਦੇ ਵਿੱਚ ਇਹਨਾਂ ਨੂੰ ਉਤਾਰਤਾ, ਇਹ ਠੀਕ ਨੇ ਬਿਲਕੁਲ। ਸਭ ਜਣ ਜ਼ੋਰ ਦੀ ਤਾੜੀ ਦੇ ਨਾਲ ਪਰਮੇਸ਼ਰ ਦੇ ਨਾਮ ਦੀ ਮਹਿਮਾ ਕਰਾਂਗੇ। ਸੋ ਅਗਲੀ ਗਵਾਹੀ ਹੈ ਭੈਣ ਰਾਣੀ ਸੁਨਾਮ ਤੋਂ, ਆਪਣੀ ਜਗ੍ਹਾ ਤੇ ਖੜੇ ਹੋ ਜਾਣ। ਸੋ ਇਹਨਾਂ ਦੀ ਗਵਾਹੀ ਹੈ ਕਿ ਪਿਛਲੇ ਕਈ ਦਿਨਾਂ ਤੋਂ ਇਹਨਾਂ ਕੋਲੇ ਕੋਈ ਕੰਮ ਨਹੀਂ ਸੀਗਾ, ਤਾਂ ਕਾਫੀ ਜ਼ਿਆਦਾ ਤੰਗੀ ਸੀ, ਔਖਾ ਟਾਈਮ ਸੀਗਾ। ਇਹਨਾਂ ਨੇ ਰੱਬ ਦੀ ਦਾਸੀ ਤੋਂ ਆਪਣੇ ਲਈ ਪ੍ਰੇਅਰ ਕਰਵਾਈ ਤਾਂ ਪਰਮੇਸ਼ਵਰ ਨੇ ਇਹਨਾਂ ਨੂੰ ਕੰਮ ਦਿੱਤਾ, ਵਧੀਆ ਰੁਜ਼ਗਾਰ ਦਿੱਤਾ। ਸਭ ਜਣ ਜ਼ੋਰ ਦੀ ਤਾੜੀ ਦੇ ਨਾਲ ਪਰਮੇਸ਼ਵਰ ਦੇ ਨਾਮ ਦੀ ਮਹਿਮਾ ਕਰਾਂਗੇ। ਔਰ ਅਗਲੀ ਗਵਾਹੀ ਇਹਨਾਂ ਦੀ ਇਹਨਾਂ ਦੀ ਭੈਣ ਦੇ ਨਣਦ ਦੇ ਮੁੰਡੇ ਦੀ ਜਿਹੜੀ ਉਹ ਰੇਹੜੀ ਚੋਰੀ ਹੋ ਗਈ ਸੀਗੀ, ਤਾਂ ਇਹਨਾਂ ਨੇ ਰੱਬ ਦੇ ਦਾਸ ਤੋਂ ਉਹਨਾਂ ਦੇ ਲਈ ਪ੍ਰੇਅਰ ਕਰਵਾਈ ਤਾਂ ਉਹਨਾਂ ਦੀ ਰੇਹੜੀ ਮਿਲ ਗਈ। ਸਭ ਜਣ ਜ਼ੋਰ ਦੀ ਤਾੜੀ ਦੇ ਨਾਲ ਪਰਮੇਸ਼ਰ ਦੇ ਨਾਮ ਦੀ ਮਹਿਮਾ ਕਰਾਂਗੇ। ਔਰ ਇਹਨਾਂ ਦੀ ਅਗਲੀ ਗਵਾਹੀ ਹੈ ਕਿ ਇਹਨਾਂ ਦੇ ਮਾਮੇ ਦੇ ਨੂੰਹ ਪੁੱਤ ਉਹਨਾਂ ਦੇ ਵਿੱਚ ਕਾਫੀ ਜ਼ਿਆਦਾ ਲੜਾਈ ਹੋ ਗਈ ਸੀਗੀ ਔਰ ਕਹਿੰਦੇ ਨੇ ਵੀ ਗੱਲ ਤਲਾਕ ਤੱਕ ਪਹੁੰਚ ਗਈ ਸੀ, ਤਾਂ ਇਹਨਾਂ ਨੇ ਆਪ ਵੀ ਪ੍ਰੇਅਰ ਕੀਤੀ ਔਰ ਰੱਬ ਦੇ ਦਾਸ ਦਾਸੀ ਤੋਂ ਵੀ ਪ੍ਰੇਅਰ ਕਰਵਾਈ, ਤਾਂ ਉਹ ਹੁਣ ਬਿਲਕੁਲ ਠੀਕ ਨੇ। ਸਭ ਜਣ ਜ਼ੋਰ ਦੀ ਤਾੜੀ ਦੇ ਨਾਲ ਪਰਮੇਸ਼ਰ ਦੇ ਨਾਮ ਦੀ ਮਹਿਮਾ ਕਰਾਂਗੇ। ਸੋ ਅਗਲੀ ਗਵਾਹੀ ਆ ਭੈਣ ਅੰਗਰੇਜ਼ ਕੌਰ ਮੋਫਰ ਤੋਂ, ਆਪਣੀ ਜਗ੍ਹਾ ਤੇ ਖੜੇ ਹੋ ਜਾਣ। ਸੋ ਇਹਨਾਂ ਦੀ ਗਵਾਹੀ ਹੈ ਕਿ ਇਹਨਾਂ ਦਾ ਪੋਤਾ ਕਾਫੀ ਦਿਨਾਂ ਤੋਂ ਘਰੇ ਬੈਠਾ ਸੀ ਵਿਹਲਾ, ਤਾਂ ਇਹਨਾਂ ਨੇ ਰੱਬ ਦੇ ਦਾਸ ਤੋਂ ਤਿੰਨ ਟਾਈਮ ਪ੍ਰੇਅਰ ਕਰਵਾਈ, ਤਾਂ ਇਹਨਾਂ ਦਾ ਪੋਤਾ ਦੂਜੇ ਦਿਨ ਹੀ ਕੰਮ ਤੇ ਜਾਣ ਲੱਗ ਗਿਆ। ਸਭ ਜਣ ਜ਼ੋਰ ਦੀ ਤਾੜੀ ਨਾਲ ਪਰਮੇਸ਼ਰ ਦੇ ਨਾਮ ਦੀ ਮਹਿਮਾ ਕਰਾਂਗੇ। ਸੋ ਅਗਲੀ ਗਵਾਹੀ ਹੈ ਭੈਣ ਅਮਨਦੀਪ ਕੌਰ ਲਹਿਰੇ ਤੋਂ। ਤਾਂ ਇਹਨਾਂ ਦੀ ਗਵਾਹੀ ਹੈ ਕਿ ਇਹਨਾਂ ਦਾ ਬੇਟਾ ਕਾਫੀ ਜ਼ਿਆਦਾ ਬਿਮਾਰ ਹੋ ਗਿਆ ਸੀਗਾ, ਤਾਂ ਕਾਫੀ ਜ਼ਿਆਦਾ ਰੋਂਦਾ ਸੀਗਾ, ਉਹ ਚੁੱਪ ਨਹੀਂ ਕਰ ਰਿਹਾ ਸੀਗਾ। ਤਾਂ ਇਹਨਾਂ ਨੇ ਰੱਬ ਦੇ ਦਾਸ ਤੋਂ ਜਦੋਂ ਪ੍ਰੇਅਰ ਕਰਵਾਈ ਤਾਂ ਇਹਨਾਂ ਦਾ ਬੇਟਾ ਉਸੇ ਟਾਈਮ ਚੰਗਾ ਹੋਇਆ। ਸਭ ਜਣ ਜ਼ੋਰ ਦੀ ਤਾੜੀ ਨਾਲ ਪਰਮੇਸ਼ਰ ਦੇ ਨਾਮ ਦੀ ਮਹਿਮਾ ਕਰਾਂਗੇ। ਸੋ ਅਗਲੀ ਗਵਾਹੀ ਆ ਭੈਣ ਰਾਣੀ ਨੰਗਲੇ ਤੋਂ, ਆਪਣੀ ਜਗ੍ਹਾ ਤੇ ਖੜੇ ਹੋ ਜਾਣ। ਤਾਂ ਇਹਨਾਂ ਦੀ ਗਵਾਹੀ ਹੈਗੀ ਕਿ ਕਈ ਦਿਨ ਪਹਿਲਾਂ ਬਾਰਿਸ਼ ਕਾਫੀ ਜ਼ਿਆਦਾ ਹੋ ਰਹੀ ਸੀ, ਮੌਸਮ ਕਾਫੀ ਜ਼ਿਆਦਾ ਖਰਾਬ ਸੀਗਾ, ਤਾਂ ਇਹਨਾਂ ਦੇ ਘਰ ਦੇ ਵਿੱਚ ਕਾਫੀ ਜ਼ਿਆਦਾ ਪਾਣੀ ਭਰ ਗਿਆ ਸੀਗਾ, ਤਾਂ ਲੋਕ ਕਹਿੰਦੇ ਹੱਸਦੇ ਸੀ ਸਾਨੂੰ ਦੇਖ ਕੇ। ਤਾਂ ਇਹਨਾਂ ਨੇ ਰੱਬ ਦੀ ਦਾਸੀ ਸਿਸਟਰ ਅਮਨ ਤੋਂ ਪ੍ਰੇਅਰ ਕਰਵਾਈ, ਤਾਂ ਰਾਤ ਦੇ ਰਾਤ ਉਹ ਪਾਣੀ ਪੂਰਾ ਖਾਲੀ ਹੋ ਗਿਆ, ਘਰ ਸਾਫ਼ ਹੋ ਗਿਆ ਇਹਨਾਂ ਦਾ। ਸਭ ਜਣ ਜ਼ੋਰ ਦੀ ਤਾੜੀ ਨਾਲ ਪਰਮੇਸ਼ਰ ਦੇ ਨਾਮ ਦੀ ਮਹਿਮਾ ਕਰਾਂਗੇ। ਸੋ ਅਗਲੀ ਗਵਾਹੀ ਹੈ ਭੈਣ ਗੁੱਡੀ ਹਾਸੀ ਤੋਂ। ਤਾਂ ਇਹਨਾਂ ਦੀ ਸਭ ਤੋਂ ਜ਼ਿਆਦਾ ਵੱਡੀ ਗਵਾਹੀ ਹੈ ਕਿ ਇਹ ਪਿਛਲੇ ਅਠਾਰਾਂ ਸਾਲ ਤੋਂ ਲਗਾਤਾਰ ਬੀੜੀ, ਜ਼ਰਦਾ ਵਗੈਰਾ ਨਸ਼ਾ ਕਰਦੇ ਆ ਰਹੇ ਸੀਗੇ, ਤਾਂ ਪਰਮੇਸ਼ਵਰ ਨੇ ਉਹ ਨਸ਼ਾ ਛੱਡਣ ਦੇ ਵਿੱਚ ਇਹਨਾਂ ਨੂੰ ਮਦਦ ਕੀਤੀ ਹੈ। ਸਭ ਜਣ ਜ਼ੋਰ ਦੀ ਤਾੜੀ ਨਾਲ ਪਰਮੇਸ਼ਵਰ ਦੇ ਨਾਮ ਦੀ ਮਹਿਮਾ ਕਰਾਂਗੇ। ਔਰ ਇਹਨਾਂ ਨੂੰ ਕਾਫੀ ਜ਼ਿਆਦਾ ਪੇਟ ਦੇ ਵਿੱਚ ਇਨਫੈਕਸ਼ਨ ਹੋ ਗਈ ਸੀ, ਜਿਸ ਦੇ ਕਾਰਨ ਇਹ ਖਾਣਾ ਨਹੀਂ ਖਾ ਪਾ ਰਹੇ ਸੀਗੇ, ਤੇ ਹੁਣ ਇਹ ਚੰਗੀ ਤਰ੍ਹਾਂ ਖਾਣਾ ਖਾ ਪਾ ਰਿਹਾ, ਪਰਮੇਸ਼ਵਰ ਨੇ ਸ਼ਿਫਾ ਦਿੱਤੀ ਹੈ। ਸਭ ਜਣ ਜ਼ੋਰ ਦੀ ਤਾੜੀ ਦੇ ਨਾਲ ਪਰਮੇਸ਼ਵਰ ਦੇ ਨਾਮ ਦੀ ਮਹਿਮਾ ਕਰਾਂਗੇ। ਸੋ ਅਗਲੀ ਗਵਾਹੀ ਹੈ ਭੈਣ ਭੋਲੀ ਕੌਰ ਬਹਾਦਰਪੁਰ ਤੋਂ, ਆਪਣੀ ਜਗ੍ਹਾ ਤੇ ਖੜੇ ਹੋ ਜਾਣ। ਤਾਂ ਇਹਨਾਂ ਦੀ ਗਵਾਹੀ ਹੈ ਕਿ ਜਦੋਂ ਇਹ ਹੁਣ ਸਵੇਰੇ ਰਸਤੇ ਦੇ ਵਿੱਚ ਆ ਰਹੇ ਸੀਗੇ, ਤਾਂ ਆਪਾਂ ਸਭ ਜਾਣਦੇ ਕਿ ਇਹਨਾਂ ਕੋਲੇ ਖਿੱਲਾਂ ਵਾਲੀ ਮਸ਼ੀਨ ਆ, ਤਾਂ ਉਸ ਦਾ ਢੱਕਣ ਖੁੱਲ ਕੇ ਇਹਨਾਂ ਦੀ ਪੁੜਪੜੀ ਦੇ ਵਿੱਚ ਵੱਜਿਆ ਸੀਗਾ, ਪਰ ਪਰਮੇਸ਼ਵਰ ਨੇ ਇਹਨਾਂ ਨੇ ਹਰ ਇੱਕ ਜ਼ਖਮ ਤੋਂ ਬਚਾਇਆ, ਬੁਰੀ ਸੱਟ ਤੋਂ ਬਚਾਇਆ। ਸਭ ਜਣ ਜ਼ੋਰ ਦੀ ਤਾੜੀ ਨਾਲ ਪਰਮੇਸ਼ਵਰ ਦੇ ਨਾਮ ਦੀ ਮਹਿਮਾ ਕਰਾਂਗੇ। ਔਰ ਇਹਨਾਂ ਦੀ ਅਗਲੀ ਗਵਾਹੀ ਆਪਣੇ ਵਿਚਕਾਰ ਭੈਣ ਸੁਖਜਿੰਦਰ ਕੌਰ ਪਾਤੜਾਂ ਤੋਂ, ਆਪਣੀ ਜਗ੍ਹਾ ਤੇ ਖੜੇ ਹੋ ਜਾਣ। ਤਾਂ ਇਹਨਾਂ ਦੀ ਗਵਾਹੀ ਹੈ ਕਿ ਇਹਨਾਂ ਨੂੰ ਹਾਰਟ ਦੀ ਪ੍ਰੋਬਲਮ ਸੀਗੀ, ਤਾਂ ਇਹਨਾਂ ਨੇ ਕੁਝ ਟੈਸਟ ਵਗੈਰਾ, ਰਿਪੋਰਟਾਂ ਵਗੈਰਾ ਕਰਵਾਈਆਂ ਸੀ। ਪ੍ਰਭੂ ਦੀ ਕਿਰਪਾ ਦੇ ਨਾਲ ਸਾਰੀਆਂ ਰਿਪੋਰਟਾਂ ਨਾਰਮਲ ਆਈਆਂ ਨੇ। ਸਭ ਜਣ ਜ਼ੋਰ ਦੀ ਤਾੜੀ ਨਾਲ ਪਰਮੇਸ਼ਰ ਦੇ ਨਾਮ ਦੀ ਮਹਿਮਾ ਕਰਾਂਗੇ। ਔਰ ਸੋ ਇਹ ਸੀ ਅੱਜ ਦੀਆਂ ਗਵਾਹੀਆਂ। ਸੋ ਹੁਣ ਸਮਾਂ ਹੈ
ਅਗਲੇ ਐਤਵਾਰ ਦੀ ਗਵਾਹੀਆਂ ਗਵਾਹੀਆਂ ਬਹੁਤ।
ਸੋ।